ਚਰਨਜੀਤ ਚੰਨੀ, ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਜਲੰਧਰ ਸੀਟ ਤੋਂ ਕਾਂਗਰਸ ਦੇ ਉਮੀਦਵਾਰ ਚਰਨਜੀਤ ਚੰਨੀ ਜਿੱਤ ਚੁੱਕੇ ਹਨ। ਜੀ ਹਾਂ, ਲੋਕਾਂ ਤੇ ਚੰਨੀ ਦਾ ਪਰਿਵਾਰ ਪੂਰੀ ਤਰ੍ਹਾਂ ਧੂਮਧਾਮ ਨਾਲ ਖੁਸ਼ੀ ਮਨਾਉਂਦੇ ਨਜ਼ਰ ਆ ਰਹੇ ਹਨ। ਤੁਸੀਂ ਦੇਖ ਸਕਦੇ ਹੋ ਜਲੰਧਰ ਦੀਆਂ ਤਸਵੀਰਾਂ, ਉਹਨਾਂ ਦੀ ਪਤਨੀ ਲੋਕਾਂ ਦਾ ਧੰਨਵਾਦ ਕਰਦੀ ਨਜ਼ਰ ਆ ਰਹੀ ਹੈ ਤੇ ਉਹਨਾਂ ਦਾ ਪੁੱਤ ਵੀ ਲੋਕਾਂ ਦਾ ਬਹੁਤ-ਬਹੁਤ ਧੰਨਵਾਦ ਕਰ ਰਹੇ ਹਨ। ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ ਕਿ ਲੋਕ ਕਾਫੀ ਖੁਸ਼ ਹਨ ਤੇ ਧੂਮਧਾਮ ਨਾਲ ਸਾਰੀ ਖੁਸ਼ੀ ਮਨਾ ਰਹੇ ਹਨ।
ਇਹ ਦੇਖੋ, ਜਲੰਧਰ ਵਾਸੀਆਂ ਦਾ ਪਿਆਰ ਸੀ ਤੇ ਸਤਿਕਾਰ ਸੀ ਜਿਹੜਾ ਉਹਨਾਂ ਨੇ ਦਿਲਾਂ 'ਚ ਚੰਨੀ ਸਾਹਿਬ ਵਸਦੇ ਸੀ, ਅੱਜ ਵੋਟਾਂ ਦੇ ਰਾਹੀਂ ਉਹਨਾਂ ਨੇ ਕੱਢ ਕੇ ਬਾਹਰ ਦੇਖੇ।
ਜੀ, ਇੱਕ ਬਹੁਤ ਵੱਡੀ ਲੀਡ ਕਿਹੜੀ ਮਾਤਰਾ ਜਲੰਧਰ ਦੇ ਵਿੱਚ ਲੈ ਕੇ ਜਾ
ਬਿਲਕੁਲ ਬਿਲਕੁਲ, ਦੇਖੋ, ਇੱਥੇ ਸਾਨੂੰ ਕੰਪੇਨ ਦੇ ਵਿੱਚ ਵੀ ਇਹੋ ਜਿਹਾ ਹੀ ਹੁੰਗਾਰਾ ਮਿਲ ਰਿਹਾ ਸੀ। ਅਸੀਂ ਸਾਰੇ ਕਹਿ ਰਹੇ ਸੀ ਵੀ ਇੱਕ ਤਰਫਾ ਜਿੱਤ ਹੋਣੀ ਹੈ ਤੇ ਉਹੀ ਲੋਕਾਂ ਨੇ ਸਾਨੂੰ ਮੈਂਡੇਟ ਦਿੱਤਾ।
ਹਾਂਜੀ ਮੈਮ, ਅੱਜ ਇਹ ਚੰਨੀ ਜਿੱਤੇ ਗਏ, ਉਹਨੂੰ ਜਿੱਤ ਨੂੰ ਤੁਸੀਂ ਕਿੱਦਾਂ ਦੇਖਦੇ ਹੋ ਤੇ ਕੀ ਕਹਿਣਾ ਚਾਹੋਗੇ?
ਪਰਮਾਤਮਾ, ਸਭ ਤੋਂ ਪਹਿਲਾਂ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ, ਬਾਕੀ ਉਸ ਤੋਂ ਬਾਅਦ ਜਲੰਧਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਇੰਨੇ ਲੀਡ ਤੋਂ ਜਿਤਾਇਆ, ਫਤਵਾ ਦਿੱਤਾ। ਚੰਨੀ ਸਾਹਿਬ ਜਲੰਧਰ ਦੇ ਦਿਲਾਂ 'ਚ ਵਸਦੇ ਸੀ, ਅੱਜ ਉਹਨਾਂ ਨੇ ਸਾਨੂੰ ਪੂਰਾ ਕਰਕੇ ਦਿਖਾਇਆ ਵੀ ਹਾਂ, ਅਸੀਂ ਉਹਨਾਂ ਨੂੰ ਪਿਆਰ ਅੱਜ ਮਿਲਿਆ ਸਾਨੂੰ। ਧੰਨਵਾਦ ਉਹਨਾਂ ਦਾ, ਜਲੰਧਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ।
ਤੇ ਜਿਹੜੇ ਵਿਰੋਧੀ ਤੁਹਾਡੇ ਤੇ ਆਰੋਪ ਲਾ ਰਹੇ ਸੀ ਕਿ ਚੰਨੀ ਜੀ ਇੱਥੇ ਨਹੀਂ ਰਹੋਗੇ, ਉੱਥੇ ਕੀ ਕਹਿਣਾ ਚਾਹੋਗੇ?
ਇੱਥੇ ਰਹਿਣਗੇ, ਦਿਲਾਂ 'ਚ ਰਹਿੰਦੇ, ਰਹਿਣ ਦੀ ਤਾਂ ਗੱਲ ਹੀ ਕੋਈ ਉਹ ਨਹੀਂ ਹੈਗੀ।
ਤੁਸੀਂ ਕਹਿੰਦੇ ਸੀ ਜਿੱਤ ਕੇ ਵਾਪਸ ਚੱਲ ਜੂਗੇ, ਹੁਣ ਕੀ ਕਹਿਣਾ ਚਾਹੋਗੇ ਉਹਨਾਂ ਦਾ?
ਅਸੀਂ ਜਲੰਧਰ ਵਾਸੀਆਂ ਨੂੰ ਏਦਾਂ ਉਹ ਨਹੀਂ ਧੋਖਾ, ਹਾਏ ਹਾਏ।